ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜੇਕਰ ਤੁਹਾਨੂੰ ਐਸਿਡਿਟੀ ਦੀ ਸਮੱਸਿਆ ਹੈ ਤਾਂ ਠੀਕ ਨਹੀਂ ਹੋ ਰਹੀ ਤਾਂ ਮੇਥੀ ਦਾਣਾ ਅਤੇ ਗੁੜ ਪਾ ਦਾ ਪਾਣੀ ਪੀਓ। ਇਸ ਨਾਲ ਤੁਹਾਡੀ ਐਸਿਡਿਟੀ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਦੋ, ਮਾਈਗ੍ਰੇਨ ਹੋਣ ਦੇ ਖੀਰੇ ਦੀਆਂ ਸਲੈਸਾਂ ਨੂੰ ਸਿਰ ਉੱਤੇ ਰੱਖੋ ਰਗੜੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਮਾਈਗ੍ਰੇਨ ਦੇ ਦਰਦ ਤੋਂ ਕਾਫੀ ਆਰਾਮ ਮਿਲੇਗਾ। ਇਹਨਾਂ ਨੂੰ ਤੁਸੀਂ ਸੁੰਘ ਵੀ ਸਕਦੇ ਹੋ। ਨੰਬਰ ਤਿੰਨ, ਜੇਕਰ ਤੁਹਾਨੂੰ ਬਲਗਮ ਦੀ ਸਮੱਸਿਆ ਹੈ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਅਦਰਕ ਉਬਾਲ ਕੇ ਪੀਓ। ਇਸ ਤਰ੍ਹਾਂ ਤੁਹਾਨੂੰ ਬਲਗਮ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਜੇਕਰ ਤੁਸੀਂ ਲਗਾਤਾਰ ਦੁੱਧ ਵਿੱਚ ਅਦਰਕ ਉਬਾਲ ਕੇ ਪੀਂਦੇ ਹੋ ਤਾਂ ਦੁੱਧ ਦਾ ਸਵਾਦ ਵੀ ਬਹੁਤ ਹੀ ਵਧੀਆ ਬਣ ਜਾਂਦਾ ਹੈ। ਨੰਬਰ ਚਾਰ, ਜੇਕਰ ਸਿਰ ਉੱਪਰ ਖੁਸ਼ਕੀ ਜਾਂ ਫਿਰ ਜ਼ਖਮ ਹੋ ਗਏ ਹੋਣ ਤਾਂ ਦਹੀਂ ਵਿੱਚ ਮੁਲਤਾਨੀ ਮਿੱਟੀ ਮਿਕਸ ਕਰਕੇ ਉਸ ਦਾ ਲੇਪ ਬਣਾ ਕੇ ਸਿਰ 'ਤੇ ਲਗਾਓ। ਇਸ ਤਰ੍ਹਾਂ ਕਰਨ ਨਾਲ ਦੁਬਾਰਾ ਕਦੇ ਖੁਸ਼ਕੀ ਨਹੀਂ ਹੋਵੇਗੀ। ਨੰਬਰ ਪੰਜ, ਜੇਕਰ ਤੁਹਾਡਾ ਨੱਕ ਹਮੇਸ਼ਾ ਬੰਦ ਰਹਿੰਦਾ ਹੈ ਤਾਂ ਜਾਂ ਠੰਡ ਜ਼ੁਕਾਮ ਰਹਿੰਦਾ ਹੈ ਤਾਂ ਤੁਸੀਂ ਤੁਲਸੀ ਦੇ ਪੱਤਿਆਂ ਦੇ ਰੁਮਾਲ 'ਤੇ ਲਪੇਟ ਕੇ ਰੱਖ ਚ ਰੱਖਣੀਆਂ ਚਾਹੀਦੀਆਂ ਨੇ। ਇਸ ਇਸ ਨੂੰ ਸਮੇਂ-ਸਮੇਂ 'ਤੇ ਸੁੰਘੋ ਅਤੇ ਫਾਇਦਾ ਮਿਲੇਗਾ। ਨੰਬਰ ਛੇ, ਨਕਸੀਰ ਦੇ ਫਟਣ ਦੇ ਨਾਲ ਤੁਸੀਂ ਬਰਫ਼ ਨੂੰ ਨੱਕ 'ਤੇ ਦੋ ਤਿੰਨ ਮਿੰਟ ਲਈ ਰੱਖ ਸਕਦੇ ਹੋ। ਹਲਕੇ ਹਲਕੇ ਹੱਥਾਂ ਨਾਲ ਬਰਫ਼ ਦੀ ਮਾਲਿਸ਼ ਕਰੋ ਤਾਂ ਬਰਫ਼ ਦੀ ਠੰਡਕ ਅੰਦਰ ਤੱਕ ਪਹੁੰਚ ਸਕਦੀ ਹੈ ਅਤੇ ਨੱਕ ਵਿੱਚੋਂ ਖੂਨ ਆਉਣਾ ਤੁਰੰਤ ਬੰਦ ਹੋ ਜਾਵੇਗਾ। ਨੰਬਰ ਸੱਤ, ਜੇਕਰ ਤੁਹਾਨੂੰ ਪਾਚਨ, ਪੇਟ ਦਰਦ, ਪੇਟ ਜਲਣ ਦੀ ਸਮੱਸਿਆ ਹੈ ਤਾਂ ਤੁਸੀਂ ਲੱਸੀ ਵਿੱਚ ਕੇਲਾ, ਨਮਕ ਅਤੇ ਪੁਦੀਨਾ ਪਾ ਕੇ ਪੀਣਾ ਚਾਹੀਦਾ ਹੈ। ਇਸ ਪੀਣ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ। ਨੰਬਰ ਅੱਠ, ਹਰੇ ਧਨੀਆ ਦੇ ਪੱਤਿਆਂ ਵੀ ਉਲਟੀ ਦੀ ਸਮੱਸਿਆ ਨੂੰ ਖਤਮ ਕਰਨ ਵਿੱਚ ਮਦਦ ਕਰਦੇ ਹਨ। ਨੰਬਰ ਨੌ, ਠੰਡ ਦੇ ਮੌਸਮ ਵਿੱਚ ਸਾੜ ਜਾਣੀ ਕਿ ਸਾੜ ਯਾਨੀ ਕਿ ਸੁੱਕੀ ਅਦਰਕ ਦੇ ਲੱਡੂ ਬਣਾ ਕੇ ਖਾਣ ਨਾਲ ਇਮਿਊਨਿਟੀ ਸਟਰੋਂਗ ਹੁੰਦੀ ਹੈ ਅਤੇ ਤੁਹਾ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਇਹ ਦੇ ਹੋਰ ਵੀ ਬਹੁਤ ਹੀ ਫਾਇਦੇ ਹਨ। ਨੰਬਰ ਦਸ, ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ ਉਹ ਅਨਾਰ ਦਾਣੇ ਕੱਢ ਕੇ ਉੱਪਰ ਦੀ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਬਣਾ ਛਿੜਕ ਕੇ ਖਾ ਸਕਦੇ ਹਨ, ਭੁੱਖ ਲੱਗਣਾ ਸ਼ੁਰੂ ਹੋ ਜਾਵੇਗੀ। ਨੰਬਰ ਗਿਆਰਾਂ। ਨੰਬਰ ਜੇਕਰ ਤੁਹਾਨੂੰ ਕਬਜ਼ ਦੀ ਬਹੁਤ ਹੀ ਜ਼ਿਆਦਾ ਦਿੱਕਤ ਹੈ ਤਾਂ ਖਾਣੇ ਵਿੱਚ ਪਪੀਤੇ ਦਾ ਸੇਵਨ ਜ਼ਰੂਰ ਕਰੋ। ਇਸ ਦੇ ਨਾਲ ਤੁਹਾਨੂੰ ਹਾਈ ਫਾਈਬਰ ਖਾਣਾ ਖਾਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਤੁਹਾਡੀ ਕਬਜ਼ ਦੀ ਸਮੱਸਿਆ ਬਿਲਕੁਲ ਦੂਰ ਹੋ ਜਾਵੇਗੀ। ਨੰਬਰ ਗਿਆਰਾਂ, ਜੇਕਰ ਵਾਲ ਝੜਨ ਦੀ ਦਿੱਕਤ ਹੋਵੇ ਤਾਂ ਨਿੰਮ ਦੇ ਪੱਤਿਆਂ ਦੇ ਦੇ ਪਾਣੀ ਨਾਲ ਵਾਲਾਂ ਨੂੰ ਧੋ ਲਓ, ਵਾਲ ਝੜਨ ਦੀ ਝੜਨੇ ਬੰਦ ਹੋ ਜਾਣਗੇ। ਨੰਬਰ ਤੇਰ੍ਹਾਂ, ਜੇਕਰ ਤੁਹਾਡੇ ਗੋਡਿਆਂ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੈ, ਹਲਦੀ ਅਤੇ ਚੂਨੇ ਦਾ ਲੇਪ ਲਗਾ ਲਓ, ਤੁਹਾਨੂੰ ਗੋਡਿਆਂ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ ਚੌਦਾਂ, ਅਦਰਕ ਦਾ ਅੱਧਾ ਚਮਚ ਅਤੇ ਦੇਸੀ ਘਿਓ ਮਿਕਸ ਕਰਕੇ ਰੋਜ਼ਾਨਾ ਇੱਕ ਚਮਚ ਸਵਾ ਸੁਬਾਹ ਸ਼ਾਮ ਪੀਣ ਨਾਲ ਕਮਰ ਦਰਦ ਤੋਂ ਬਿਲਕੁਲ ਆਰਾਮ ਮਿਲਦਾ ਹੈ। ਨੰਬਰ ਪੰਦਰਾਂ, ਐਲੋਵੇਰਾ ਦੀ ਗੁੱਦ ਹਲਦੀ ਦੇ ਨਾਲ ਨਾਲ ਥੋੜ੍ਹਾ ਜਿਹਾ ਤਵੇ ਉੱਪਰ ਗਰਮ ਕਰਕੇ ਜਿੱਥੇ ਦਰਦ ਹੋਵੇ ਉਸ 'ਤੇ ਲਗਾ ਲਓ, ਤੁਹਾਡਾ ਦਰਦ ਬਹੁਤ ਹੀ ਜਲਦੀ ਖਤਮ ਹੋ ਜਾਵੇਗਾ। ਨੰਬਰ ਸੋਲਾਂ, ਜੋ ਲੋਕ ਰਾਤ ਨੂੰ ਤਾਜ਼ੀ ਹਵਾ ਵਿੱਚ ਸੌਂਦੇ ਹਨ ਉਹਨਾਂ ਦਾ ਦਿਮਾਗ ਦਾ ਵਿਕਾਸ ਬਹੁਤ ਹੀ ਵਧੀਆ ਹੁੰਦਾ ਹੈ ਅਤੇ ਨੀਂਦ ਹੀ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈ।
ਨੰਬਰ ਸਤਾਰਾਂ, ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਖਾਂਸੀ ਦੀ ਸਮੱਸਿਆ ਹੈ ਤਾਂ ਲਸਣ ਨੂੰ ਗਰਮ ਕਰ ਲਓ ਅਤੇ ਫਿਰ ਹਲਕਾ ਗੁਨਗੁਨਾ ਖਾ ਲਓ। ਇਸ ਨਾਲ ਤੁਹਾਡੀ ਖਾਂਸੀ ਦੀ ਸਮੱਸਿਆ ਬਿਲਕੁਲ ਦੂਰ ਹੋ ਜਾਵੇਗੀ। ਜੇਕਰ ਤੁਹਾਨੂੰ ਠੰਡ ਅਤੇ ਜ਼ੁਕਾਮ ਦੀ ਸਮੱਸਿਆ ਹੈ ਤਾਂ ਉਹ ਵੀ ਇਸ ਤਰ੍ਹਾਂ ਕਰਨ ਨਾਲ ਖਤਮ ਹੋ ਜਾਵੇਗੀ। ਨੰਬਰ ਅਠਾਰਾਂ, ਜ਼ਿਆਦਾ ਪਾਣੀ ਦੇ ਇਸਤੇਮਾਲ ਨਾਲ ਮੈਦਾ ਠੀਕ ਰਹਿੰਦਾ ਹੈ ਅਤੇ ਖਾਣਾ ਵੀ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ ਉੱਨੀ, ਜੇਕਰ ਤੁਹਾਨੂੰ ਸੁੱਕੀ ਖਾਂਸੀ ਹੋ ਰਹੀ ਹੋਵੇ ਤਾਂ ਨਿੰਬੂ ਪਾਣੀ ਪੀ ਲਓ। ਇਸ ਨਾਲ ਤੁਹਾਨੂੰ ਕਦੇ ਵੀ ਸੁੱਕੀ ਖਾਂਸੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਵੀਹ, ਜੋ ਦੋ ਲੀਟਰ ਪਾਣੀ ਵਿੱਚ ਨਿੰਬੂ ਨਿਚੋੜ ਕੇ ਸਾਰਾ ਦਿਨ ਇਸਤੇਮਾਲ ਕਰਨ ਨਾਲ ਯੂਰਿਕ ਐਸਿਡ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਇੱਕੀ, ਜੇਕਰ ਤੁਹਾਨੂੰ ਸਰੀਰ ਵਿੱਚ ਕਿਤੇ ਵੀ ਐਲਰਜੀ ਹੋ ਗਈ ਹੈ ਤਾਂ ਨਿੰਮ ਦੇ ਪੱਤਿਆਂ ਨੂੰ ਆਪਣੀ ਪਹਿਲਾਂ ਚੰਗੀ ਤਰ੍ਹਾਂ ਧੋ ਲਓ, ਫਿਰ ਇਹਨਾਂ ਨੂੰ ਬਰੀਕ ਪੀਸ ਲਓ, ਫਿਰ ਜਿੱਥੇ ਵੀ ਐਲਰਜੀ ਦੀ ਸਮੱਸਿਆ ਹੋਵੇ ਉਸ ਥਾਂ 'ਤੇ ਉੱਪਰ ਲਗਾ ਲਓ, ਤੁਹਾਨੂੰ ਐਲਰਜੀ ਦੀ ਸਮੱਸਿਆ ਤੋਂ ਰਾਹਤ ਮਿਲੇਗੀ। ਨੰਬਰ ਬਾਈ, ਹਰੀ ਮਿਰਚ ਦੇ ਇਸਤੇਮਾਲ ਨਾਲ ਬਹੁਤ ਹੀ ਸਾਰੀਆਂ ਬਿਮਾਰੀਆਂ ਦੀ ਬਿਮਾਰੀਆਂ ਦਾ ਲੜਨ ਦੀ ਸ਼ਕਤੀ ਪੈਦਾ ਹੁੰਦੀ ਹੈ। ਨੰਬਰ ਤੇਈ, ਜੇਕਰ ਤੁਸੀਂ ਅਨੀਮੀਆ ਤੋਂ ਰੋਗੀ ਹੋ ਤਾਂ ਤੁਹਾਨੂੰ ਦੁੱਧ ਦਾ ਭਰਪੂਰ ਸੇਵਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਟਮਾਟਰ ਦਾ ਜੂਸ, ਹਰੀਆਂ ਸਬਜ਼ੀਆਂ ਦਾ ਸੂਪ, ਸੇਬ, ਅਨਾਰ, ਕੀਵੀ, ਕੇਲੇ ਵਰਗੇ ਫਲਾਂ ਦਾ ਸੇਵਨ ਕਰਨਾ ਚਾਹੀਦਾ ਹੈ। ਸਬਜ਼ੀਆਂ ਵਿੱਚ ਚੁਕੰਦਰ, ਸ਼ੱਕਰਕੰਦੀ, ਇਹਨਾਂ ਸਬਜ਼ੀਆਂ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਚੌਵੀ, ਜੇਕਰ ਚਿਹਰੇ ਉੱਪਰ ਬਹੁਤ ਹੀ ਜ਼ਿਆਦਾ ਡਾਰਕ ਸਰਕਲ ਹੋ ਗਏ ਹੋਣ ਤਾਂ ਹਲਦੀ ਵਿੱਚ ਥੋੜ੍ਹਾ ਜਿਹਾ ਨਾਰੀਅਲ ਤੇਲ ਮਿਕਸ ਕਰਕੇ ਪੰਦਰਾਂ ਮਿੰਟਾਂ ਰੱਖਣ ਤੋਂ ਬਾਅਦ ਇਸ ਨੂੰ ਧੋ ਲਓ। ਇਸ ਤਰ੍ਹਾਂ ਤੁਹਾਡੇ ਡਾਰਕ ਸਰਕਲ ਦਿਨਾਂ ਵਿੱਚ ਹੀ ਖਤਮ ਹੋ ਜਾਣਗੇ। ਨੰਬਰ ਪੱਚੀ, ਸ਼ਾਮ ਦਾ ਸਮਾਂ ਮਿੱਠੀ ਚੀਜ਼ ਦੀ ਜਗ੍ਹਾ ਕੌੜੀ ਚੀਜ਼ ਖਾਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਛੱਬੀ, ਮਾਈਗ੍ਰੇਨ ਦੀ ਸਮੱਸਿਆ ਹੋਣ 'ਤੇ ਨੱਕ ਵਿੱਚ ਦੇਸੀ ਘਿਓ ਜ਼ਰੂਰ ਪਾ ਲਓ। ਇਸ ਤਰ੍ਹਾਂ ਕਰਨ ਨਾਲ ਨੱਕ ਵਿੱਚ ਖੁਸ਼ਕੀ ਨਹੀਂ ਹੁੰਦੀ ਅਤੇ ਨਕਸੀਰ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਇਸ ਨਾਲ ਇਸ ਲਈ ਰੋਜ਼ਾਨਾ ਇੱਕ ਵਾਰ ਨੱਕ ਵਿੱਚ ਦੋ ਤਿੰਨ ਬੂੰਦਾਂ ਦੇਸੀ ਘਿਓ ਦੀਆਂ ਜ਼ਰੂਰ ਪਾਓ। ਨੰਬਰ ਸਤਾਈ, ਖਾਣੇ ਵਿੱਚ ਕਦੇ ਵੀ ਸਾਨੂੰ ਲਾਲ ਮਿਰਚ ਦਾ ਜ਼ਿਆਦਾ ਨਹੀਂ ਖਾਣੀ ਚਾਹੀਦੀ। ਖਾਣੇ ਵਿੱਚ ਹਮੇਸ਼ਾ ਹਰੀ ਮਿਰਚ ਦਾ ਉਪਯੋਗ ਕਰਨਾ ਚਾਹੀਦਾ ਹੈ। ਇਹ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦੀ ਹੈ। ਨੰਬਰ ਅਠਾਈ, ਜੇਕਰ ਤੁਹਾਨੂੰ ਬੁੱਲ੍ਹ ਫਟਣ ਦੀ ਸਮੱਸਿਆ ਹੋਵੇ ਤਾਂ ਉਹਨਾਂ ਉੱਪਰ ਮਲਾਈ ਜਾਂ ਫਿਰ ਵੈਸਲੀਨ ਲਗਾ ਲਓ। ਇਹ ਉਸ ਨਾਲ ਤੁਹਾਡੇ ਫਟੇ ਹੋਏ ਬੁੱਲ੍ਹ ਠੀਕ ਹੋ ਜਾਣਗੇ ਅਤੇ ਦੁਬਾਰਾ ਫਟਣਗੇ ਵੀ ਨਹੀਂ। ਨੰਬਰ ਉਨੱਤੀ, ਤੁਹਾਨੂੰ ਜਦੋਂ ਵੀ ਥਕਾਨ ਮਹਿਸੂਸ ਹੋਵੇ ਤਾਂ ਤੁਸੀਂ ਸਰ੍ਹੋਂ ਦੇ ਦੇ ਤੇਲ ਗਰਮ ਤੇਲ ਦੀ ਮਾਲਿਸ਼ ਆਪਣੇ ਪੈਰਾਂ ਉੱਪਰ ਕਰੋ, ਤੁਹਾਨੂੰ ਥਕਾਨ ਬਿਲਕੁਲ ਦੂਰ ਹੋ ਜਾਵੇਗੀ। ਨੰਬਰ ਤੀਹ, ਜੇਕਰ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਰਹੀਆਂ ਹਨ ਤਾਂ ਤੁਸੀਂ ਹਲਦੀ ਵਿੱਚ ਥੋੜ੍ਹਾ ਜਿਹਾ ਹਲਕਾ ਸਰ੍ਹੋਂ ਦਾ ਤੇਲ ਮਿਕਸ ਕਰਕੇ ਅੱਡੀਆਂ ਉੱਪਰ ਲਗਾ ਲਓ, ਉਹ ਦਿਨਾਂ ਵਿੱਚ ਹੀ ਬਿਲਕੁਲ ਸਾਫ਼ ਹੋ ਜਾਣਗੀਆਂ। ਨੰਬਰ ਇਕੱਤੀ, ਕਈ ਵਾਰ ਦਾਲ ਸਬਜ਼ੀਆਂ ਬਣਾ ਰਹੇ ਹੋ ਤਾਂ ਕੋਸ਼ਿਸ਼ ਕਰੋ ਕਿ ਚੁੱਲ੍ਹੇ 'ਤੇ ਹੀ ਬਣਾ ਬਣਾਈ ਜਾਵੇ, ਕਿਉਂਕਿ ਚੁੱਲ੍ਹੇ 'ਤੇ ਬਣੀ।
ਦਾਲ ਸਬਜ਼ੀ ਦਾ ਸਵਾਦ ਵੱਖਰਾ ਹੀ ਹੁੰਦਾ। ਇਹ ਬਹੁਤ ਹੀ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੀ ਹੈ। ਨੰਬਰ ਬੱਤੀ, ਸੌਂਫ ਦਾ ਇੱਕ ਚਮਚ, ਇੱਕ ਚਮਚ ਧਨੀਆ ਦਾ, ਇੱਕ ਚਮਚ ਜੀਰਾ ਲਓ। ਇਹਨਾਂ ਤਿੰਨਾਂ ਨੂੰ ਪੀਸ ਕੇ ਪਾਊਡਰ ਬਣਾ ਲਓ। ਇਸ ਪਾਊਡਰ ਨੂੰ ਭੋਜਨ ਕਰਨ ਤੋਂ ਪਹਿਲਾਂ ਖਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਢਿੱਡ ਵਿੱਚ ਗੈਸ ਬਣਨਾ ਬੰਦ ਹੋ ਜਾਵੇਗੀ। ਨੰਬਰ ਤੇਤੀ, ਸੋਇਆਬੀਨ ਖਾਣ ਨਾਲ ਤੁਹਾਨੂੰ ਕਾਫੀ ਮਾਤਰਾ ਵਿੱਚ ਪ੍ਰੋਟੀਨ ਮਿਲਦਾ ਹੈ। ਇਸ ਲਈ ਸੋਇਆਬੀਨ ਨੂੰ ਆਪਣੀ ਰੋਜ਼ਾਨਾ ਡਾਇਟ ਵਿੱਚ ਜ਼ਰੂਰ ਸ਼ਾਮਿਲ ਕਰੋ। ਨੰਬਰ ਇਕੱਤੀ, ਗੈਸ, ਐਸਿਡਿਟੀ, ਟੈਕਸਿ ਦੀ ਸਮੱਸਿਆ ਤੋਂ ਲੈ ਇਲਾਇਚੀ ਦੇ ਦੂਰ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹਿਚਕੀ ਨੂੰ ਵੀ ਰਾਹਤ ਮਿਲਦੀ ਹੈ। ਇਹ ਇੱਕ ਚੀਜ਼ ਭਾਰ ਘਟਾਉਣ ਵਿੱਚ ਵੀ ਮਦਦ ਕਰਦੀ ਹੈ ਅਤੇ ਇੱਕ ਇਲਾਇਚੀ ਰੋਜ਼ ਜ਼ਰੂਰ ਖਾਓ। ਨੰਬਰ ਪੈਂਤੀ, ਜੇਕਰ ਤੁਹਾਨੂੰ ਕਮਰ ਦਰਦ ਦੀ ਸਮੱਸਿਆ ਹੈ ਤਾਂ ਅੱਠ ਤੋਂ ਦਸ ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਲਓ, ਫਿਰ ਇਸ ਪਾਣੀ ਨੂੰ ਠੰਡਾ ਕਰਕੇ ਪੀ ਲਓ। ਇਸ ਨਾਲ ਤੁਹਾਨੂੰ ਦਰਦ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਛੱਤੀ, ਜੇਕਰ ਤੁਸੀਂ ਆਪਣੇ ਵਧੇ ਹੋਏ ਪੇਟ ਨੂੰ ਅੰਦਰ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਦੋ ਇਲਾਇਚੀ ਖਾ ਕੇ ਉੱਪਰ ਦੀ ਗਰਮ ਪਾਣੀ ਪੀ ਲਓ। ਇਸ ਵਿੱਚ protein, magnesium, vitamin B one, vitamin B six ਅਤੇ ਵਿਟਾਮਿਨ ਸੀ ਹੁੰਦਾ ਹੈ, ਜੋ ਕਿ ਐਕਸਟਰੀ ਕੈਲਰੀ ਨੂੰ ਬਰਨ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਸੈਂਤੀ, ਜੇਕਰ ਤੁਹਾਡੇ ਡਾਇਬਟੀਜ਼ ਦੀ ਸਮੱਸਿਆ ਹੈ ਤਾਂ ਕਣਕ ਦੇ ਛੋਟੇ ਛੋਟੇ ਪੌਦਿਆਂ ਦਾ ਰਸ ਸਵੇਰੇ ਸ਼ਾਮ ਪੀਣ ਨਾਲ ਡਾਇਬਟੀਜ਼ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਅਠੱਤੀ, ਜਿਹਦੇ ਵਿੱਚ ਕੈਲਸ਼ੀਅਮ ਅਤੇ ਹੋਰ ਪੌਸ਼ਟਿਕ ਤੱਤ ਹੁੰਦੇ ਹਨ। ਇਸ ਦੇ ਨਾਲ ਤੁਹਾਨੂੰ ਪੌਸ਼ਟਿਕ ਹੱਡੀਆਂ ਸਿਹਤਮੰਦ ਰੱਖਣ ਵਿੱਚ ਵੀ ਮਦਦ ਮਿਲਦੀ ਹੈ, ਹੱਡੀਆਂ ਅਤੇ ਮਜ਼ਬੂਤ ਹੁੰਦੀ ਹੈ ਅਤੇ ਜੀ ਜੀਰੇ ਨੂੰ ਵੀ ਬਹੁਤ ਹੀ ਡਾਈਟ ਵਿੱਚ ਹਿੱਸਾ ਬਣਾ ਲਓ। ਨੰਬਰ ਉਨਤਾਲੀ, ਜੇਕਰ ਤੁਹਾਨੂੰ ਡਿਪਰੈਸ਼ਨ ਦੀ ਸਮੱਸਿਆ ਹੈ ਤਾਂ ਉਹਨਾਂ ਠੰਡੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ। ਇਸ ਨਾਲ ਤੁਹਾਡਾ ਮਾਇੰਡ ਸ਼ਾਂਤ ਰਹੇਗਾ ਅਤੇ ਨਾਲ ਹੀ ਤੁਹਾਨੂੰ ਅਕਸਰੋਜ ਅਤੇ ਮੈਡੀਟੇਸ਼ਨ ਦੇ ਕਾਰਨ ਨਾਲ ਭਰਪੂਰ ਨੀਂਦ ਵੀ ਲੈਣੀ ਜ਼ਰੂਰੀ ਹੈ। ਨੰਬਰ ਚਾਲੀ, ਕੱਚਾ ਪਿਆਜ਼ ਅੱਖਾਂ ਦੀ ਰੋਸ਼ਨੀ ਵਧਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਅੱਖਾਂ ਦੀ ਰੋਸ਼ਨੀ ਤੇਜ਼ ਕਰਨ ਵਿੱਚ ਬਹੁਤ ਹੀ ਜ਼ਿਆਦਾ ਇੱਕ ਪਿਆਜ਼ ਚਾਹੀਦਾ ਹੈ। ਜੇ ਤੁਹਾਡੇ ਚਸ਼ਮਾ ਲੱਗਿਆ ਹੋਇਆ ਤਾਂ ਕੱਚੇ ਪਿਆਜ਼ ਦੀ ਰੋਜ਼ਾਨਾ ਵਰਤੋਂ ਕਰੋ। ਅਜਿਹਾ ਕਰਨ ਨਾਲ ਤੁਹਾਡਾ ਚਸ਼ਮਾ ਵੀ ਉਤਰ ਜਾਵੇਗਾ। ਨੰਬਰ ਇਕਤਾਲੀ, ਜੇਕਰ ਬੱਚਾ ਅਤੇ ਵੱਡਿਆਂ ਨੂੰ ਡਾਇਰੀਆ ਦੀ ਸਮੱਸਿਆ ਹੈ ਤਾਂ ਕੇਲਾ ਅਤੇ ਦਹੀਂ ਦਾ ਸੇਵਨ ਕਰੋ। ਇਹਨਾਂ ਨਾਲ ਹਲਕਾ ਹੋਣ ਦੇ ਕਾਰਨ ਜਲਦੀ ਹਜ ਪਚ ਜਾਂਦਾ ਹੈ ਅਤੇ ਦਸਤ ਨੂੰ ਵੀ ਦੂਰ ਕਰਨ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰਦਾ ਹੈ। ਇਹਨਾਂ ਨੂੰ ਇਹਨਾਂ ਨੂੰ ਸਮੱਸਿਆ ਬਹੁਤ ਹੀ ਤੇਜ਼ ਮਸਾਲੇ ਵਾਲਾ ਭੋਜਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਨੰਬਰ ਬਿਆਲੀ, ਜੇਕਰ ਸਿਰ ਵਿੱਚ ਦਰਦ ਹੋ ਰਿਹਾ ਹੈ ਹੋਵੇ ਤਾਂ ਤੁਹਾਨੂੰ ਤੁਰੰਤ ਹੀ ਲੌਂਗ ਦਾ ਪਾਊਡਰ ਅਤੇ ਨਮਕ ਮਿਲਾ ਕੇ ਦੁੱਧ ਨਾਲ ਪੀ ਲੈਣਾ ਚਾਹੀਦਾ ਹੈ। ਵਿਕਾਸ ਦੇ ਕਾਰਨ ਸਿਰ ਦਰਦ ਵਿੱਚ ਉਸੇ ਟਾਈਮ ਹਟ ਜਾਵੇਗਾ। ਨੰਬਰ ਤਰਤਾਲੀ, ਜੇਕਰ ਤੁਹਾਡੇ ਕੰਨਾਂ ਵਿੱਚ ਦਰਦ ਹੋ ਰਿਹਾ ਹੈ ਤਾਂ ਮੇਥੀ ਨੂੰ ਬਰੀਕ ਪੀਸ ਕੇ ਦੁੱਧ ਅਤੇ ਪਾਣੀ ਵਿੱਚ ਮਿਲਾ ਕੇ ਦੋ ਬੂੰਦਾਂ ਕੰਨ ਵਿੱਚ ਪਾ ਲਓ। ਕੰਨ ਦੇ ਦਰਦ ਤੋਂ ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਨੰਬਰ ਚੁਤਾਲੀ, ਪੂਰਾ।
ਪੂਰਾ ਦਿਨ ਕੰਮ ਕਰਨ ਤੋਂ ਬਾਅਦ ਔਰਤਾਂ ਨੂੰ ਥਕਾਵਟ ਹੋ ਜਾਂਦੀ ਹੈ, ਜਿਸ ਕਾਰਨ ਉਸਦੀ ਵੱਧਦੀ ਉਮਰ ਵਿੱਚ ਜੋੜਾਂ ਦਾ ਦਰਦ ਅਤੇ ਗਠੀਆ ਰੋਗ ਹੋ ਜਾਂਦਾ ਹੈ। ਇਸ ਹਫ਼ਤੇ ਵਿੱਚ ਆਪਣੀ ਬਾਡੀ 'ਤੇ ਆਇਲ ਤੇਲ ਦੀ ਮਸਾਜ ਜ਼ਰੂਰ ਕਰਨੀ ਚਾਹੀਦੀ ਹੈ। ਔਰਤਾਂ ਦੇ ਹਫ਼ਤੇ ਵਿੱਚ ਇੱਕ ਲਗਭਗ ਇੱਕ ਵਾਰ ਆਪਣੀ ਬਾਡੀ ਦੀ ਮਸਾਜ ਕਰਨੀ ਚਾਹੀਦੀ ਹੈ। ਇੱਕ ਹਫ਼ਤੇ ਵਿੱਚ ਹੀ ਦੋ ਵਾਰ ਵੀ ਕਰ ਸਕਦੇ ਹੋ। ਨੰਬਰ ਪੰਤਾਲੀ, ਜੇਕਰ ਤੁਹਾਨੂੰ ਸਿਰ ਦਰਦ ਦੀ ਸਮੱਸਿਆ ਤਾਂ ਪੁਦੀਨੇ ਦੇ ਪੱਤਿਆਂ ਨੂੰ ਪੀਸ ਕੇ ਪੇਸਟ ਬਣਾ ਲਓ। ਇਸ ਪੇਸਟ ਨੂੰ ਮੱਥੇ ਉੱਪਰ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਸਿਰ ਦਰਦ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਛਿਆਲੀ, ਤਾਂਬੇ ਦੀ ਬੋਤਲ ਵਿੱਚ ਰੱਖਿਆ ਹੋਇਆ ਪਾਣੀ ਪੀਣ ਦੇ ਨਾਲ ਸਰੀਰ ਵਿੱਚ ਦਾ ਭਾਰ ਬਹੁਤ ਹੀ ਜਲਦੀ ਘੱਟ ਹੋ ਜਾਂਦਾ, ਕਿਉਂਕਿ ਇਹ ਪਾਣੀ ਪੀਣ ਨਾਲ ਸਰੀਰ ਦੀ ਆਕਸੋਟੈਪੈਂਟ ਪਿਘਲ ਜਾਂਦੀ ਹੈ। ਨੰਬਰ ਸੰਤਾਲੀ, ਜੇਕਰ ਤੁਹਾਡੀ ਛਾਤੀ ਵਿੱਚ ਜਲਨ ਤਾਂ ਤੁਹਾਡੀ ਤੁਹਾਨੂੰ ਲੱਸੀ ਦਾ ਸੇਵਨ ਜ਼ਰੂਰ ਕਰੋ। ਧਿਆਨ ਰੱਖੋ ਕਿ ਲੱਸੀ ਜ਼ਿਆਦਾ ਖੱਟੀ ਨਹੀਂ ਹੋਵੇ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਛਾਤੀ ਦੀ ਜਲਨ ਦੀ ਸਮੱਸਿਆ ਖਤਮ ਹੋ ਜਾਏਗੀ। ਲੱਸੀ ਵਿੱਚ ਲੈਕਟਿਕ ਐਸਿਡ ਪਾਇਆ ਜਾਂਦਾ, ਜੋ ਕਿ ਪੇਟ ਨੂੰ ਠੰਡਾ ਰੱਖਣ ਵਿੱਚ ਮਦਦ ਕਰਦਾ ਹੈ। ਨੰਬਰ ਅਠਤਾਲੀ, ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਉਵੇਂ ਉਵੇਂ ਗੋਡਿਆਂ ਦਾ ਦਾ ਦਰਦ, ਗੋਡਿਆਂ ਦਾ ਕੋਲੈਸਟਰੋਲ ਘਟਣਾ ਸ਼ੁਰੂ ਹੋ ਜਾਂਦਾ, ਜਿਸ ਨਾਲ ਗੋਡਿਆਂ ਦਾ ਦਰਦ ਹੋ ਰਹਿੰਦਾ ਹੈ। ਜ਼ਿਆਦਾ ਭਾਰ ਜਾਂ ਮੋਟਾ ਹੋਣ ਕਾਰਨ ਗੋਡਿਆਂ ਦੇ ਦਰਦ ਦਾ ਦਬਾਅ ਪੈਂਦਾ ਹੈ, ਜਿਸ ਕਾਰਨ ਗੋਡਿਆਂ ਦਾ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਵੱਧਦੀ ਉਮਰ ਦੇ ਨਾਲ ਆਪਣੇ ਮੋਟਾਪੇ ਨੂੰ ਕੰਟਰੋਲ ਵਿੱਚ ਰੱਖੋ ਅਤੇ ਸੇ ਸਿਹਤ ਦਾ ਪੂਰਾ ਹੀ ਧਿਆਨ ਰੱਖੋ। ਨੰਬਰ ਉਨਤਾਲੀ, ਜੇਕਰ ਤੁਹਾਨੂੰ ਜੋੜਾਂ ਦੇ ਦਰਦ ਦੀ ਸਮੱਸਿਆ ਬਹੁਤ ਹੀ ਜ਼ਿਆਦਾ ਹੋ ਰਹੀ ਹੈ ਤਾਂ ਇੱਕ ਟੱਬ ਵਿੱਚ ਇੱਕ ਟੱਬ ਲਓ, ਉਸ ਵਿੱਚ ਗੁਣਗੁਣਾ ਪਾਣੀ ਪਾ ਲਓ। ਉਸ ਤੋਂ ਬਾਅਦ ਉਸ ਵਿੱਚ ਦੋ ਕੱਪ ਨਮਕ ਪਾ ਕੇ ਇਸ ਵਿੱਚ ਵੀਹ ਮਿੰਟ ਲਈ ਬੈਠ ਜਾਓ। ਇਸ ਤਰ੍ਹਾਂ ਤੁਹਾਨੂੰ ਜੋੜਾਂ ਦੇ ਦਰਦ ਤੋਂ ਬਹੁਤ ਹੀ ਜ਼ਿਆਦਾ ਰਾਹਤ ਮਿਲੇਗੀ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਸ਼ੇਅਰ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।